ਜਿਸ ਤਰ੍ਹਾਂ ਕਿ ਸਾਡੇ ਕੋਲ 22 ਡਿਗਰੀ ਟੈਂਪਰੇਚਰ ਨਾਰਮਲ ਹੁੰਦਾ ਰਾਤ ਦਾ, ਤਾਂ ਇੱਕ ਦਿਨ ਸਾਡੇ ਕੋਲ 32 ਡਿਗਰੀ ਵੀ ਟੈਂਪਰੇਚਰ ਰਿਕਾਰਡ ਹੋਇਆ। ਸੋ ਇੰਨੇ ਜ਼ਿਆਦਾ ਐਕਸਟਰੀਮ ਜਿਹੜੇ ਵੈਦਰ ਇਵੈਂਟਸ ਇਸ ਵਾਰੀ ਰਹੇ ਆ, ਉਹਦੇ ਕਰਕੇ ਆਪਾਂ ਨੂੰ ਬਹੁਤ ਜ਼ਿਆਦਾ ਇਸ ਵਾਰੀ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹੀ ਜਿਹੀ ਰਾਹਤ ਮਿਲਣ ਦੀ ਸੰਭਾਵਨਾ ਹੈ, ਕਿਉਂਕਿ ਇੱਕ ਤਾਂ ਮੌਨਸੂਨ ਦਾ ਸੈਟਅਪ ਹੋ ਚੁੱਕਿਆ ਹੋਇਆ। ਇਸ ਵਾਰੀ ਮੌਨਸੂਨ ਵੀ ਇੱਕ ਦੋ ਦਿਨ ਪਹਿਲਾਂ ਹੀ ਜਿਹੜੀ ਕੇਰਲਾ ਦੇ ਉੱਪਰ ਆ ਚੁੱਕੀ ਹੈ, ਉਹਦੀ ਆਮਦ ਹੋ ਚੁੱਕੀ ਹੈ। ਬਟ ਇਹ ਹੈ ਕਿ ਬਹੁਤ ਜ਼ਿਆਦਾ ਟੈਂਪਰੇਚਰ ਫਾਲ ਕਰਨ ਦੀ ਸੰਭਾਵਨਾ ਨਹੀਂ ਹੈ। ਥੋੜ੍ਹਾ ਜਿਹਾ ਜਿਸ ਤਰ੍ਹਾਂ ਕਿ ਜਿਹੜੀ ਸਵੀਅਰ ਹੀਟ ਵੇਵ ਹੈ, ਉਹ ਤੋਂ ਆਪਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲ ਸਕਦੀ ਹੈ। ਥੋੜ੍ਹਾ ਟੈਂਪਰੇਚਰ ਜਿਹੜਾ ਫਾਲ ਹੋ, ਜਿਵੇਂ ਕਿ ਹਵਾ ਚੱਲੇਗੀ ਜਾਂ ਥੋੜ੍ਹੇ ਥੰਡਰ ਸ਼ਾਵਰਸ ਹੋਣਗੇ, ਤਾਂ ਉਹਦੇ ਨਾਲ ਥੋੜ੍ਹਾ ਰਿਲੀਫ ਮਿਲ ਸਕਦਾ ਹੈ। ਔਰ ਜਿਸ ਤਰ੍ਹਾਂ ਆਪਣਾ ਸਿਰ ਨੂੰ ਢੱਕ ਕੇ ਰੱਖੋ ਨਾ, ਸਨਗਲਾਸਿਸ ਦੀ ਜ਼ਰੂਰ ਵਰਤੋਂ ਕਰੋ ਅਤੇ ਬਾਕੀ ਜਿੰਨਾ ਹੋ ਸਕੇ ਮਤਲਬ ਥੋੜ੍ਹਾ ਛਾਵੇਂ ਹੀ ਰਿਹਾ ਜਾਵੇ। ਕੋਈ ਪੱਛਮੀ ਚੱਕਰਵਾਤ ਨਹੀਂ ਆਏ ਜਿਹਦੇ ਕਰਕੇ ਕਿ ਬਾਰਿਸ਼ ਨਹੀਂ ਹੋਈ ਔਰ ਟੈਂਪਰੇਚਰ ਜਿਹੜਾ ਫਾਲ ਨਹੀਂ ਕੀਤਾ। ਸੋ ਇਸ ਕਰਕੇ ਟੈਂਪਰੇਚਰ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਗਿਆ। ਵੈਸੇ ਹੀ IMD ਵੱਲੋਂ ਇਸ ਵਾਰੀ ਜਿਹੜੀਆਂ ਮਈ ਜੂਨ ਦੀਆਂ ਪ੍ਰੈਡਿਕਸ਼ਨਸ ਨੇ, ਉਹਨਾਂ ਦੇ ਵਿੱਚ ਹਾਰਸ਼ ਜਿਹੜਾ ਵੈਦਰ ਆ ਉਹਦੀ ਪ੍ਰੈਡਿਕਸ਼ਨ ਕੀਤੀ ਗਈ ਹੈ ਕਿ ਗਰਮੀ ਇਸ ਵਾਰੀ ਬਹੁਤ ਜ਼ਿਆਦਾ ਰਹੇਗੀ। ਤਰਲ ਪਦਾਰਥ ਜਿਹੜੇ ਉਹ ਮਤਲਬ ਥੋੜ੍ਹੀ ਥੋੜ੍ਹੀ ਦੇਰ ਬਾਅਦ ਲੈਂਦੇ ਰਹਿਣ ਅਤੇ ਜ਼ਿਆਦਾਤਰ ਇਹ ਹੈ ਕਿ ਜਿਹੜੇ ਤਲੇ ਹੋਏ ਪਦਾਰਥ ਹੈ ਉਹਨਾਂ ਦਾ ਪਰਹੇਜ਼ ਕੀਤਾ ਜਾਏ, ਫਲ ਫਰੂਟ ਜਿਹੜਾ ਉਹਨੂੰ ਜ਼ਿਆਦਾ ਲਿਆ ਜਾਵੇ।
ਗਰਮੀ ਨਾਲ ਲੋਕ ਬੇਹਾਲ ਨੇ ਤੇ ਪਾਰਾ ਲਗਾਤਾਰ ਵੱਧਦਾ ਜਾ ਰਿਹਾ, ਜਿਸ ਦੇ ਚਲਦੇ ਲੋਕਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਰਿਕਾਰਡ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਕਈ ਸਾਲਾਂ ਦਾ ਰਿਕਾਰਡ ਇਸ ਵਾਰ ਗਰਮੀ ਤੋੜਦੀ ਹੋਈ ਨਜ਼ਰ ਆ ਰਹੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਕੀ ਗਰਮੀ ਤੋਂ ਰਾਹਤ ਮਿਲੇਗੀ ਜਾਂ ਪਾਰਾ ਇਸੇ ਤਰ੍ਹਾਂ ਹੋਰ ਚੜ੍ਹ ਕੇ ਲੋਕਾਂ ਨੂੰ ਪਰੇਸ਼ਾਨ ਕਰੇਗਾ, ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨਿਕ ਮੈਡਮ ਕੇ ਕੇ ਗਿੱਲ। ਮੈਡਮ, ਸਵਾਗਤ ਹੈ ਤੁਹਾਡਾ Charcha.
ਹਾਂਜੀ, thank you.
Madam, ਜਿਸ ਤਰ੍ਹਾਂ ਕਿਹਾ ਕਿ ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ, ਪਾਰਾ ਲਗਾਤਾਰ ਰਿਕਾਰਡ ਤੋੜਦਾ ਹੋਇਆ ਨਜ਼ਰ ਆ ਰਿਹਾ। ਪਿਛਲੇ ਦਿਨਾਂ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਿਹਾ, ਆਉਣ ਵਾਲੇ ਦਿਨਾਂ 'ਚ ਕੀ ਅਸਾਰ ਨੇ?
ਦੇਖੋ, ਜੇ ਆਪਾਂ ਮਈ ਮਹੀਨੇ ਦੀ ਗੱਲ ਕਰਦੇ ਹਾਂ ਤਾਂ ਮਈ ਦੇ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਮਤਲਬ ਹਾਰਸ਼ ਜਿਹੜੀ ਗਰਮੀ ਆ, ਉਹਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਸਵੀਅਰ ਹੀਟ ਵੇਵਸ ਵੀ ਰਹੀਆਂ ਨੇ, ਜਿਨ੍ਹਾਂ ਦੇ ਟੈਂਪਰੇਚਰਸ ਬਹੁਤ ਜ਼ਿਆਦਾ ਐਕਸਟਰੀਮ 'ਚ ਗਏ ਹੈ। ਸੋ ਸਾਡੇ ਕੋਲ ਜਿਵੇਂ ਲੁਧਿਆਣੇ ਦਾ ਟੈਂਪਰੇਚਰ ਜਿਹੜਾ ਮੈਕਸੀਮਮ ਮਈ ਦਾ ਗਿਆ ਆ, 45.6 ਡਿਗਰੀ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਹੀ ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ 48 ਡਿਗਰੀ ਤੱਕ ਵੀ ਟੈਂਪਰੇਚਰ ਜਿਹੜਾ ਪੰਜਾਬ ਦੇ ਵਿੱਚ ਰਿਕਾਰਡ ਕੀਤਾ ਗਿਆ। ਸੋ ਇਹ ਬਹੁਤ ਹੀ ਜ਼ਿਆਦਾ ਮਤਲਬ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਇਹ ਐਕਸਟਰੀਮ ਟੈਂਪਰੇਚਰ ਸੀਗੇ, ਕਿਉਂਕਿ ਇਹ ਜਿਹੜੇ ਨਾਰਮਲ ਦੇ ਨਾਲੋਂ 7-8 ਡਿਗਰੀ ਜਿਹੜਾ ਜ਼ਿਆਦਾ ਟੈਂਪਰੇਚਰ ਰਿਕਾਰਡ ਕੀਤਾ ਗਿਆ। ਇਹ ਤਾਂ ਦਿਨ ਦੇ ਤਾਪਮਾਨ ਦੀ ਆਪਾਂ ਗੱਲ ਕਰਦੇ ਹਾਂ। ਇਸੇ ਤਰ੍ਹਾਂ ਹੀ ਰਾਤ ਦਾ ਤਾਪਮਾਨ ਵੀ ਜਿਹੜਾ ਆ, ਉਹ ਵੀ ਬਹੁਤ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਰਿਹਾ ਔਰ ਜਿਹੜੀਆਂ ਰਾਤਾਂ ਬਹੁਤ ਜ਼ਿਆਦਾ ਗਰਮ ਦੇਖੀਆਂ ਗਈਆਂ ਨੇ। ਜਿਸ ਤਰ੍ਹਾਂ ਕਿ ਸਾਡੇ ਕੋਲ 22 ਡਿਗਰੀ ਟੈਂਪਰੇਚਰ ਨਾਰਮਲ ਹੁੰਦਾ ਰਾਤ ਦਾ, ਤਾਂ ਇੱਕ ਦਿਨ ਸਾਡੇ ਕੋਲ 32 ਡਿਗਰੀ ਵੀ ਟੈਂਪਰੇਚਰ ਰਿਕਾਰਡ ਹੋਇਆ। ਸੋ ਇੰਨੇ ਜ਼ਿਆਦਾ ਐਕਸਟਰੀਮ ਜਿਹੜੇ ਵੈਦਰ ਇਵੈਂਟਸ ਇਸ ਵਾਰੀ ਰਹੇ ਆ, ਉਹਦੇ ਕਰਕੇ ਆਪਾਂ ਨੂੰ ਬਹੁਤ ਜ਼ਿਆਦਾ ਇਸ ਵਾਰੀ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਮਤਲਬ ਬਹੁਤ ਐਡਵਾਈਜ਼ਰੀਜ਼ ਵੀ ਇਸ਼ੂ ਕੀਤੀਆਂ ਗਈਆਂ ਨੇ ਕਿ ਜਿਹੜੇ ਇਹ ਸਵੀਅਰ ਹੀਟ ਵੇਵਸ ਨੇ, ਉਹਨਾਂ ਤੋਂ ਆਪਣੇ ਆਪ ਨੂੰ ਜਾਂ ਫਸਲਾਂ ਨੂੰ ਜਾਂ ਪਸ਼ੂ ਪੰਛੀਆਂ ਨੂੰ ਕਿਵੇਂ ਬਚਾਇਆ ਜਾ ਸਕਦਾ। ਸੋ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹੀ ਜਿਹੀ ਰਾਹਤ ਮਿਲਣ ਦੀ ਸੰਭਾਵਨਾ ਹੈ, ਕਿਉਂਕਿ ਇੱਕ ਤਾਂ ਮੌਨਸੂਨ ਦਾ ਸੈਟਅਪ ਹੋ ਚੁੱਕਿਆ ਹੋਇਆ। ਇਸ ਵਾਰੀ ਮੌਨਸੂਨ ਵੀ ਇੱਕ ਦੋ ਦਿਨ ਪਹਿਲਾਂ ਹੀ ਜਿਹੜੀ ਕੇਰਲਾ ਦੇ ਉੱਪਰ ਆ ਚੁੱਕੀ ਹੈ, ਉਹਦੀ ਆਮਦ ਹੋ ਚੁੱਕੀ ਹੈ। ਸੋ ਉਹਦੇ ਨਾਲ ਥੋੜ੍ਹਾ ਜਿਹਾ ਜਿਹੜੀਆਂ ਹਵਾਵਾਂ ਨੇ, ਉਹਨਾਂ ਦੇ ਵਿੱਚ ਫਰਕ ਆਇਆ, ਰੁੱਖ ਵੀ ਬਦਲਿਆ। ਅਤੇ ਹੁਣ ਜਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਜਿਹੜੀ ਫੋਰਕਾਸਟ ਆਈ ਹੈ ਕਿ ਥੋੜ੍ਹੀ ਜਿਹੀ ਹਵਾ ਜਿਹੜੀ ਉਹ ਤੇਜ਼ ਚੱਲ ਸਕਦੀ ਹੈ 40-50 ਕਿਲੋਮੀਟਰ ਦੇ ਹਿਸਾਬ ਦੇ ਨਾਲ, ਅਤੇ ਥੋੜ੍ਹੇ ਜਿਹੇ ਥੰਡਰ ਸ਼ਾਵਰਸ ਦੀ ਵੀ ਸੰਭਾਵਨਾ ਨਜ਼ਰ ਆ ਰਹੀ ਹੈ। ਸੋ ਉਮੀਦ ਹੈਗੀ ਹੈ ਕਿ ਹੁਣ ਆਉਣ ਵਾਲੇ 2-3 ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਉਹਦੇ ਵਿੱਚ ਥੋੜ੍ਹਾ ਜਿਹਾ ਫੋਲ ਆਏਗਾ ਅਤੇ ਜਿਹੜੀ ਸਾਨੂੰ ਆ ਸਵੀਅਰ ਹੀਟ ਵੇਵ ਹੈ, ਇਹ ਤੋਂ ਰਾਹਤ ਮਿਲੇਗੀ।
ਤਾਂ ਇਹ ਮੌਸਮ ਦੇ ਵਿੱਚ ਚੇਂਜ ਕਦੋਂ ਤੱਕ ਆ ਸਕਦਾ? ਕਿਉਂਕਿ ਕੱਲ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ, ਜਿਸ ਨੂੰ ਲੈ ਕੇ ਜਿਹੜਾ ਵਾ ਲਗਾਤਾਰ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ, ਪ੍ਰਸ਼ਾਸਨ ਵੱਲੋਂ ਵੀ ਕਿਹਾ ਗਿਆ ਲੋਕਾਂ ਨੂੰ ਕਿ ਕੱਲ ਲੋਕਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ। ਕੱਲ ਦੇ ਅਗਰ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਇਸ ਤਰ੍ਹਾਂ ਦਾ ਹੀ ਰਹੇਗਾ ਜਾਂ ਕੁਝ ਉਹਦੇ ਚੇਂਜ ਦੇਖਣ ਨੂੰ ਮਿਲ ਸਕਦੀ ਹੈ?
ਹਾਂ, ਦੇਖੋ, ਜਿਸ ਤਰ੍ਹਾਂ ਫੋਰਕਾਸਟ ਦੇ ਹਿਸਾਬ ਨਾਲ ਤਾਂ ਲੱਗ ਰਿਹਾ ਕਿ ਥੋੜ੍ਹੀ ਚੇਂਜ ਆਏਗੀ, ਬਟ ਇਹ ਹੈ ਕਿ ਬਹੁਤ ਜ਼ਿਆਦਾ ਟੈਂਪਰੇਚਰ ਫੋਲ ਕਰਨ ਦੀ ਸੰਭਾਵਨਾ ਨਹੀਂ ਹੈ। ਥੋੜ੍ਹਾ ਜਿਹਾ ਜਿਸ ਤਰ੍ਹਾਂ ਕਿ ਜਿਹੜੀ ਸਵੀਅਰ ਹੀਟ ਵੇਵ ਹੈ, ਉਹ ਤੋਂ ਆਪਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲ ਸਕਦੀ ਹੈ। ਥੋੜ੍ਹਾ ਟੈਂਪਰੇਚਰ ਜਿਹੜਾ ਫੋਲ ਹੋ, ਜਿਵੇਂ ਕਿ ਹਵਾ ਚੱਲੇਗੀ ਜਾਂ ਥੋੜ੍ਹੇ ਥੰਡਰ ਸ਼ਾਵਰਸ ਹੋਣਗੇ, ਤਾਂ ਉਹਦੇ ਨਾਲ ਥੋੜ੍ਹਾ ਰਿਲੀਫ ਮਿਲ ਸਕਦਾ ਵੀ ਜਿਵੇਂ ਇਸ ਤੋਂ ਵਧੇਗਾ ਨਹੀਂ ਟੈਂਪਰੇਚਰ, ਹੈ ਨਾ। ਪਰ ਇਹ ਹੈ ਕਿ ਫਿਰ ਵੀ ਸਾਨੂੰ ਅਗਰ ਜਿਵੇਂ ਆਪਾਂ ਬਾਹਰ ਨਿਕਲਣਾ ਤਾਂ ਸਾਨੂੰ ਪੂਰੀਆਂ ਪ੍ਰੀਕੋਸ਼ਨਸ ਜ਼ਰੂਰ ਲੈਣੀਆਂ ਚਾਹੀਦੀਆਂ ਨੇ। ਆਪਣਾ ਪਾਣੀ ਦਾ ਪ੍ਰਬੰਧ ਨਾਲ ਰੱਖਣਾ ਚਾਹੀਦਾ ਔਰ ਜਿਸ ਤਰ੍ਹਾਂ ਆਪਣਾ ਸਿਰ ਨੂੰ ਢੱਕ ਕੇ ਰੱਖੋ, ਹੈ ਨਾ, ਸਨਗਲਾਸਿਸ ਦੀ ਜ਼ਰੂਰ ਵਰਤੋਂ ਕਰੋ ਅਤੇ ਬਾਕੀ ਜਿੰਨਾ ਹੋ ਸਕੇ ਮਤਲਬ ਥੋੜ੍ਹਾ ਛਾਵੇਂ ਹੀ ਰਿਹਾ ਜਾਵੇ ਔਰ ਜਿਹੜਾ ਦੁਪਹਿਰ ਵਾਲੇ ਜਿਹੜੇ ਹੈਗੇ ਆ ਪੀਕ ਆਵਰਸ ਹੁੰਦੇ ਆ, ਉਹਨਾਂ ਦੇ ਵਿੱਚ ਆਪਣਾ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਏ ਕਿ ਅੰਦਰ ਹੀ ਜਿਹੜਾ ਵੀ ਕੰਮ ਹੈ ਉਹ ਇੰਡੋਰ ਦਾ ਹੀ ਕੀਤਾ ਜਾਏ।
ਤਾਂ ਅਗਰ ਮੌਸਮ ਦੀ ਗੱਲ ਕੀਤੀ ਜਾਵੇ, ਕਿਉਂਕਿ ਇਸ ਵਾਰ ਤੁਸੀਂ ਕਿਹਾ ਕਿ ਮਈ ਦਾ ਮਹੀਨਾ ਕਾਫੀ ਗਰਮ ਰਿਹਾ ਵਾ, ਕਿੰਨੇ ਸਾਲਾਂ ਦਾ ਰਿਕਾਰਡ ਜਿਹੜਾ ਵਾ ਇਸ ਮਈ ਦੇ ਮਹੀਨੇ ਦੇ ਵਿੱਚ ਗਰਮੀ ਤੋੜਦੀ ਹੋਈ ਨਜ਼ਰ ਆਈ ਹੈ? ਪਿਛਲੇ ਕਿੰਨੇ ਸਾਲਾਂ ਦਾ ਰਿਕਾਰਡ ਜਿਹੜਾ ਵਾ ਟੁੱਟਿਆ ਵਾ?
ਹਾਂਜੀ, ਦੇਖੋ, ਜਿਸ ਤਰ੍ਹਾਂ 45 46 ਡਿਗਰੀ ਟੈਂਪਰੇਚਰ ਇਸ ਵਾਰੀ ਸਾਡੇ ਕੋਲ ਰਿਕਾਰਡ ਕੀਤਾ ਗਿਆ ਲੁਧਿਆਣੇ ਤੇ ਇਸ 2000 ਆਪਾਂ ਕਹਿ ਸਕਦੇ ਹਾਂ ਕਿ 12 13 ਦੇ ਵਿੱਚ ਇਸ ਤਰ੍ਹਾਂ ਦਾ ਹੋਇਆ ਸੀ ਕਿ 46 ਡਿਗਰੀ ਤੱਕ ਟੈਂਪਰੇਚਰ ਗਿਆ ਸੀਗਾ। ਸੋ ਬਾਕੀ ਜਿਹੜੇ ਹੁਣ ਪਿਛਲੇ ਜਿਹੜੇ 10 ਸਾਲ ਆ, ਉਹਨਾਂ ਦੇ ਵਿੱਚ ਇੰਨਾ ਜ਼ਿਆਦਾ ਟੈਂਪਰੇਚਰ ਨਹੀਂ ਵਧਿਆ, ਕਿਉਂਕਿ ਇਸ ਵਾਰੀ ਇਹ ਵੀ ਦੇਖਿਆ ਗਿਆ ਕਿ ਬਿਲਕੁਲ ਜਿਹੜਾ ਅਪ੍ਰੈਲ ਵੀ ਉਹਦੇ ਵਿੱਚ ਨਾ ਮਾਤਰ ਬਾਰਿਸ਼ ਹੋਈ ਹੈ ਤੇ ਮਈ ਦਾ ਬਿਲਕੁਲ ਸੁੱਕਾ ਗਿਆ। ਕੋਈ ਪੱਛਮੀ ਚੱਕਰਵਾਤ ਨਹੀਂ ਆਏ ਜਿਹਦੇ ਕਰਕੇ ਕਿ ਬਾਰਿਸ਼ ਨਹੀਂ ਹੋਈ ਔਰ ਟੈਂਪਰੇਚਰ ਜਿਹੜਾ ਫਾਲ ਨਹੀਂ ਕੀਤਾ। ਸੋ ਇਸ ਕਰਕੇ ਟੈਂਪਰੇਚਰ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਗਿਆ। ਸੋ ਇਸ ਤਰ੍ਹਾਂ ਹੀ ਦੀਆਂ ਜਿਹੜੀਆਂ ਕੰਡੀਸ਼ਨਸ ਨੇ, ਇਹ 10-12 ਸਾਲ ਬਾਅਦ ਸਾਨੂੰ ਦੇਖਣ ਨੂੰ ਮਿਲੀਆਂ ਨੇ।
ਤਾਂ ਲੱਗਦਾ ਕਿ ਹੁਣ ਮਈ ਤਾਂ ਲੋਕਾਂ ਨੇ ਗਰਮੀ ਦੇ ਨਾਲ ਬੇਹਾਲ ਹੋ ਕੇ ਕੱਟਿਆ ਵਾ, ਜੂਨ ਦੇ ਵਿੱਚ ਕੁਝ ਰਾਹਤ ਲੋਕਾਂ ਨੂੰ ਮਿਲਦੀ ਹੋਈ ਨਜ਼ਰ ਆਏਗੀ?
ਦੇਖੋ, ਇਹ ਵੀ ਟੈਂਪਰੇਰੀ ਹੀ ਰਿਲੀਫ ਹੈ ਜਿਹੜਾ ਥੋੜ੍ਹਾ ਆਹ ਚੱਲ ਰਿਹਾ, ਕਿਉਂਕਿ ਇੱਕਦਮ ਜਦੋਂ ਮੌਨਸੂਨ ਆਉਣ ਕਰਕੇ ਜਾਂ ਪ੍ਰੈਸ਼ਰ ਜਿਹੜਾ ਉਹ ਇੰਨਾ ਜ਼ਿਆਦਾ ਫੋਲ ਕਰ ਗਿਆ ਸੀ, ਉਹਦੇ ਕਰਕੇ ਇਹ ਹੋਇਆ। ਬਟ ਆਪਾਂ ਲੌਂਗ ਟਰਮ 'ਚ ਇਹ ਨਹੀਂ ਕਹਿ ਸਕਦੇ ਕਿ ਜੂਨ ਦੇ ਵਿੱਚ ਜਿਹੜੇ ਰਾਹਤ ਰਹੇਗੀ ਜਾਂ ਟੈਂਪਰੇਚਰਸ ਘਟਣੇ, ਕਿਉਂਕਿ ਵੈਸੇ ਹੀ IMD ਵੱਲੋਂ ਇਸ ਵਾਰੀ ਜਿਹੜੀਆਂ ਮਈ ਜੂਨ ਦੀਆਂ ਪ੍ਰੈਡਿਕਸ਼ਨਸ ਨੇ, ਉਹਨਾਂ ਦੇ ਵਿੱਚ ਹਾਰਸ਼ ਜਿਹੜਾ ਵੈਦਰ ਆ ਉਹਦੀ ਪ੍ਰੈਡਿਕਸ਼ਨ ਕੀਤੀ ਗਈ ਹੈ ਕਿ ਗਰਮੀ ਇਸ ਵਾਰੀ ਬਹੁਤ ਜ਼ਿਆਦਾ ਰਹੇਗੀ। ਸੋ ਆਪਾਂ ਬਹੁਤ ਲੰਬਾ ਨਹੀਂ ਇਹਦੇ ਬਾਰੇ ਦੱਸ ਸਕਦੇ, ਬਟ ਆ ਇੱਕ ਦੋ ਦਿਨਾਂ ਦੇ ਵਿੱਚ ਸਾਨੂੰ ਜਿਹੜੀ ਰਾਹਤ ਮਿਲਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ।
ਤਾਂ ਲੋਕਾਂ ਨੂੰ ਕੀ ਅਪੀਲ ਕਰਦੇ ਤੁਸੀਂ?
ਲੋਕਾਂ ਨੂੰ ਬਿਲਕੁਲ ਆਪਣਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਜੀ। ਇੰਨੀ ਗਰਮੀ ਦੇ ਵਿੱਚ ਆਪਣਾ ਪਾਣੀ ਜਿਹੜਾ ਆ ORS ਦਾ ਘੋਲ ਲਿਆ ਜਾ ਸਕਦਾ, ਜਿਵੇਂ ਗਲੂਕੋਜ਼ ਦੀ ਵਰਤੋਂ ਕੀਤੀ ਜਾ ਸਕਦੀ ਹੈ, ਤਰਲ ਪਦਾਰਥ ਜਿਹੜੇ ਉਹ ਮਤਲਬ ਥੋੜ੍ਹੀ ਥੋੜ੍ਹੀ ਦੇਰ ਬਾਅਦ ਲੈਂਦੇ ਰਹਿਣ ਅਤੇ ਜ਼ਿਆਦਾਤਰ ਇਹ ਹੈ ਕਿ ਜਿਹੜੇ ਤਲੇ ਹੋਏ ਪਦਾਰਥ ਹੈ ਉਹਨਾਂ ਦਾ ਪਰਹੇਜ਼ ਕੀਤਾ ਜਾਏ, ਫਲ ਫਰੂਟ ਜਿਹੜਾ ਉਹਨੂੰ ਜ਼ਿਆਦਾ ਲਿਆ ਜਾਵੇ ਅਤੇ ਹਲਕੇ ਕੱਪੜੇ, ਸੂਤੀ ਕੱਪੜੇ ਪਾਏ ਜਾਣ ਤਾਂ ਕਿ ਆਪਣਾ ਮਤਲਬ ਜਿਹੜਾ ਬਾਡੀ ਹੈ ਉਹਦਾ ਕੰਫਰਟ ਲੈਵਲ ਰਹੇ। ਅਤੇ ਬਾਕੀ ਇਹ ਹੈ ਕਿ ਆਪਣੀਆਂ ਜੋ ਹੋਰ ਵੀ ਪ੍ਰੀਕੋਸ਼ਨਸ ਨੇ, ਕੋਈ ਸਨਸਕਰੀਨ ਲਾਉਣਾ, ਕੋਈ ਸਨ ਗਲਾਸ ਲਾਉਣੇ ਆ, ਹੈਡ ਨੂੰ ਕਵਰ ਕਰਨਾ, ਇਹ ਸਾਰੀਆਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਜਾਏ।
ਜੀ, ਇਹ ਸੀਗੇ ਮੈਡਮ ਕੇ ਕੇ ਗਿੱਲ, ਜਿਹੜੇ ਮੌਸਮ ਦੇ ਸੰਬੰਧੀ ਆਉਣ ਵਾਲੇ ਦਿਨਾਂ ਦੇ ਬਾਰੇ ਦੱਸਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਮਈ ਮਹੀਨਾ ਕਾਫੀ ਗਰਮ ਰਿਹਾ ਤੇ ਪਿਛਲੇ ਕਈ ਸਾਲਾਂ ਦਾ ਰਿਕਾਰਡ ਮਈ ਮਹੀਨੇ ਦੇ ਵਿੱਚ ਗਰਮੀ ਤੋੜਦੀ ਹੋਈ ਨਜ਼ਰ ਆ ਰਹੀ ਹੈ, ਪਰ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਕੁਝ ਰਾਹਤ ਜ਼ਰੂਰ ਮਿਲੇਗੀ, ਪਰ ਇਹ ਰਾਹਤ ਟੈਂਪਰੇਰੀ ਹੋਏਗੀ। ਜੂਨ ਦੇ ਵਿੱਚ ਹੋਰ ਗਰਮੀ ਵਧਣ ਦੇ ਆਸਾਰ ਨੇ ਤੇ ਲੋਕਾਂ ਨੂੰ 2-3 ਦਿਨ ਦੀ ਰਾਹਤ ਤੋਂ ਬਾਅਦ ਫਿਰ ਗਰਮੀ ਦਾ ਪ੍ਰਕੋਪ ਝੇਲਣਾ ਪੈ ਸਕਦਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, Charcha tv, Ludhiana.